ਬਸ ਲਿਆ ਯਾਰ। ਠੀਕ ਹੈ, ਆ ਬੜੀ ਮਰ ਜਾ ਬਣਾਈ।
ਪਿੱਛੇ ਨੂੰ ਹੁਣ ਐਂ ਲੱਗਦਾ ਵੀ ਗਿਰੂ ਬੰਦਾ।
ਲੈ ਲੈ ਲੈ।
ਇਹ ਪਿਓ ਦੇ ਦਿਓ, ਪਿੱਛੇ ਪਿੱਛੇ ਪਿੱਛੇ। ਸਾਰੇ ਜਣੇ ਜ਼ੋਰ ਲਾ ਕੇ ਬੋਲਿਓ ਜੀ, ਥੋੜਾ ਜਿਹਾ ਸਬਰ।
ਟਰੈਕਟਰ ਕਿੱਥੇ ਆ?
ਉਹ ਇਹਨਾਂ ਨੇ ਕੱਟ ਬਾਇਆ ਤੜਕੇ ਗਿਆ ਸੀ ਧੋ ਕੇ, ਤੜਕੇ ਦਾ ਧੋਇਆ।
ਅੱਛਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਥੇ ਲਵੇ ਗੇਰ ਤੋਂ।
ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਨਾਮ ਸਿੰਘ ਜੀ ਸਰਪੰਚ, ਉਹਨਾਂ ਦੇ ਪਰਿਵਾਰ ਵੱਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ। ਆਪੇ ਵਾਹਿਗੁਰੂ ਆਪ ਆਪਣੇ ਆਪ ਜਿਸ ਦੇ ਨਾਨਕ ਵੱਲੋਂ ਕੀਤੀ ਅਰਦਾਸ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ ਲੋਕਾਂ ਜੀਓ, ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਓ, ਆਪ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਨਗਰ ਕੀਰਤਨ ਨੂੰ ਮੁੱਖ ਰੱਖਦਿਆਂ ਹੋਇਆਂ, ਮਹਾਰਾਜ ਜੀ ਦੇ ਪਰਿਵਾਰ ਸਰਦਾਰ ਗੁਰਨਾਮ ਸਿੰਘ ਜੀ ਸਰਪੰਚ, ਸਮੂਹ ਪਰਿਵਾਰ ਰਲ ਮਿਲ ਕੇ ਮਹਾਰਾਜ ਜੀ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਸੁੱਖ ਸ਼ਾਂਤੀ ਵਾਸਤੇ ਅਰਦਾਸਾਂ ਬੇਨਤੀਆਂ ਕਰਵਾ ਰਹੇ। ਮਿਹਰ ਕਰਨੀ ਸੱਚੇ ਪਾਤਸ਼ਾਹ ਜੀ, ਕੀਤੀਆਂ ਸੇਵਾਵਾਂ ਆਏ ਪਾਣੀ ਆਪਣੇ ਚਰਨਾਂ ਦੀ ਪ੍ਰੀਤ ਵਿੱਚ ਕਰਨੀ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਭਰੇ ਰਹਿਣਗੇ ਭੰਡਾਰੇ ਸਦਾ ਤੇਰੇ। ਪੁੰਨ ਦਾਨ ਕਰਨ ਵਾਲਿਆ, ਵਾਹ ਵਾਹ, ਭਰੇ ਰਹਿਣਗੇ ਭੰਡਾਰੇ ਭਾਈ ਤੇਰੇ। ਪੁੰਨ ਦਾਨ ਕਰਨ ਵਾਲਿਆ। ਭਰੇ ਰਹਿਣਗੇ ਭੰਡਾਰੇ ਤੇਰੇ।
ਅਰੇ ਰਹਿਣ ਕੇ ਭੰਡਾਰੇ ਦਾਨ ਕਰਨਾ।